ਹਲਕਾ ਵਿਧਾਇਕ ਬਲਕਾਰ ਸਿੰਘ ਸਿੱਧੂ ਵੱਲੋਂ ਥੋੜ੍ਹੇ ਦਿਨ ਪਹਿਲਾਂ ਹੀ ਪਟਿਆਲਾ ਮੰਡੀ ਦੇ ਵਿੱਚ ਪਾਰਕ ਦਾ ਉਦਘਾਟਨ ਕੀਤਾ ਗਿਆ ਕਿ ਲੋਕ ਵਧੀਆ ਇੱਥੇ ਆਪਦਾ ਸੈਰ ਸਪਾਟਾ ਕਰਨਗੇ, ਬੱਚੇ ਖੇਡਣਗੇ। ਪਰ ਇਹ ਪਾਰਕ ਲੱਗਦਾ ਜ਼ਿਆਦਾ ਸਮਾਂ ਲੰਮਾ ਨਹੀਂ ਚੱਲਣਾ। ਇਹ ਵੀ ਇੱਕ ਚਿੱਟੇ ਵਾਲਿਆਂ ਦਾ ਇੱਕ ਮੇਨ ਸਥਾਨ ਬਣ ਜਾਣਾ। ਚਿੱਟੇ ਲਾਉਣ ਵਾਲਿਆਂ ਵਾਸਤੇ ਬਹੁਤ ਵਧੀਆ ਪਾਰਕ ਆ ਜਿਹੜਾ ਇਹ ਇਸ ਟਾਈਮ ਤਿਆਰ ਹੋ ਰਿਹਾ। ਬੈਠਣ ਵਾਲੀ ਸੀਟਾਂ ਤੇ ਵੀ ਬਲਕਾਰ ਸਿੰਘ ਸਿੱਧੂ ਦਾ ਨਾਂ ਕਿ ਆਮ ਆਦਮੀ ਪਾਰਟੀ ਵੱਲੋਂ ਬਣਵਾਇਆ ਗਿਆ। ਔਰ ਦੂਜੇ ਪਾਸੇ ਗੱਲ ਕਰ ਲਈਏ, ਨਗਰ ਕੌਂਸਲ ਦੀਆਂ ਚੋਣਾਂ ਆ ਰਹੀਆਂ, ਜਿਹੜੇ ਐਮਸੀ ਉਮੀਦਵਾਰ ਖੜੇ ਹੋਣੇ ਨੇ ਆਮ ਆਦਮੀ ਪਾਰਟੀ ਦੇ, ਹੁਣ ਉਹਨਾਂ ਨੂੰ ਦਿਖਣ ਲੱਗ ਗਿਆ ਕੰਮ ਗਲੀਆਂ ਦੇ ਵਿੱਚ ਕੀ ਕੰਮ ਜਿਹੜੇ ਕਰਾਉਣ ਵਾਲੇ ਨੇ। ਪਹਿਲਾ ਕੰਮ ਤਾਂ ਜਿਹੜਾ ਸਾਰਿਆਂ ਨਾਲੋਂ ਵਧੀਆ ਕੰਮ ਜਿਹੜਾ ਧਿਆਨ ਗਿਆ ਲਾਈਟਾਂ ਵੱਲ ਕਿ ਲਾਈਟਾਂ ਬਹੁਤ ਸਮੇਂ ਤੋਂ ਬੰਦ ਨੇ, ਕਿ ਇਸ ਤੋਂ ਪਹਿਲਾਂ ਚਾਨਣ ਸੀ ਲੱਗਦਾ ਜਾਂ ਦਿਖਿਆ ਨਹੀਂ ਹਨੇਰਾ ਉਹਨਾਂ ਨੂੰ, ਕਿ ਹੁਣ ਵੋਟਾਂ ਬਟੋਰਨ ਦੇ ਲਈ ਹੁਣ ਉਹ ਦਿਖਣ ਲੱਗ ਗਈਆਂ ਲਾਈਟਾਂ ਬੰਦ ਆ। ਫਿਰ ਉਹ ਲਾਈਟਾਂ ਲਾਉਂਦੇ ਦਿਖਾਉਂਦੇ ਆ, ਅਖਬਾਰਾਂ ਦੇ ਵਿੱਚ ਫੋਟੋਆਂ ਲੱਗ ਜਾਂਦੀਆਂ ਵਧੀਆ ਕਿ ਆਮ ਆਦਮੀ ਪਾਰਟੀ ਹੁਣ ਕੰਮ ਕਰਾ ਰਹੀ ਆ। ਪਰ ਸਾਡੇ ਲੋਕ ਸੂਝਵਾਨ ਹੋ ਚੁੱਕੇ ਨੇ। ਲੋਕਾਂ ਨੂੰ, ਰਾਮਪੁਰੇ ਦੇ ਲੋਕਾਂ ਨੂੰ ਪਤਾ ਲੱਗ ਚੁੱਕਿਆ ਕਿ ਜਿਹੜੀ 5 ਲੱਖ ਦੀ ਮਿੱਠੀ ਗੋਲੀ ਦਿੱਤੀ ਜਾ ਰਹੀ ਹੈ, ਇਹ ਕਿਸ ਭਾਅ ਪੈਣੀ ਆ ਉਹਨਾਂ ਨੂੰ। ਇਹ ਹੁਣ ਚੰਗੀ ਤਰ੍ਹਾਂ ਲੋਕ ਸਮਝ ਚੁੱਕੇ ਨੇ ਕਿ ਪਹਿਲਾਂ ਸੀਐਮ ਭਗਵੰਤ ਮਾਨ ਨੇ ਦਿੱਤੀ ਸੀ ਕਿ ਵੋਟਾਂ ਤੁਸੀਂ ਪਾਓ, ਤੁਹਾਡੇ ਸਾਰੇ ਕੰਮ ਅਸੀਂ ਕਰਾਵਾਂਗੇ। ਪਰ 2.5-3 ਸਾਲਾਂ ਤੋਂ ਜਿਹੜਾ ਮਾਹੌਲ ਆ ਪੰਜਾਬ ਦਾ, ਉਸੇ ਤਰ੍ਹਾਂ ਹੀ ਕਾਇਮ ਹੈ ਜਿਸ ਤਰ੍ਹਾਂ 2.5-3 ਸਾਲ ਪਹਿਲਾਂ ਸੀ। ਉਸੇ ਤਰ੍ਹਾਂ ਹੀ ਪੰਜਾਬ ਦੇ ਜਿਹੜੇ ਹਾਲਾਤ ਆ ਬੁਰੇ ਆ।